ਲਓ ਸੰਧੂ ਸਾਹਿਬ, ਆਹ ਤਾਂ ਕੰਮ ਹੀ ਬੜਾ ਸੌਖਾ ਹੈ। ਆਹ ਤਾਂ ਬੜਾ ਵਧੀਆ ਕੰਮ ਬਣਾਇਆ ਤੁਸੀਂ। ਇਹ ਤਾਂ ਹੁਣ ਫਿਰ ਕੁੜੀਆਂ ਵੀ ਵਧੀਆ ਹੈਲਪ ਕਰਾ ਸਕਦੀਆਂ ਖੇਤੀ ਦੇ ਵਿੱਚ।
ਲਓ ਵੀ ਦੋਸਤੋ, ਫਾਈਨਲੀ ਅਸੀਂ ਪਹੁੰਚ ਚੁੱਕੇ ਹਾਂ ਖੇਤ ਖਾਦ ਪਾਉਣ ਵਾਸਤੇ। ਤੇ ਦੋਸਤੋ ਵੀ ਜਿਹੜੇ ਸਾਡੇ ਬੰਦੇ ਆ ਉਹ ਨਜ਼ਾਰੇ ਲੈ ਰਹੇ ਆ ਇਸ ਟਾਈਮ, ਤੂੰ ਥੱਲੇ ਬੈਠੇ ਆ। ਤੇ ਸੋਚਿਆ ਵੀ ਅਸੀਂ ਪੰਜ ਕਿੱਲਿਆਂ ਦੇ ਵਿੱਚ ਮੈਂ ਤੇ ਪਵਨ ਖਾਦ ਪਾ ਕੇ ਆਉਣੇ ਆ। ਤੇ ਪਵਨ ਵੀ ਸ਼ਾਮ ਜਿਹਾ ਵੇਲਾ ਸੀਗਾ ਤੇ ਠੰਡ ਜੀ, ਮਤਲਬ ਕਿ ਠੰਡਾ ਜਿਹਾ ਹੋਇਆ ਪਿਆ ਸੀ ਮੌਸਮ।
ਹਾਂ, ਬੱਦਲ ਹੋਏ ਪਏ ਆ, ਵੈਸੇ ਗਰਮੀ ਤਾਂ ਹੈਗੀ ਆ।
ਤੇ ਅਸੀਂ ਮਤਲਬ ਕਿ ਲੈ ਆਏ ਟਰੈਕਟਰ ਟਰੈਕਟਰ ਟਰਾਲੀ ਲੈ ਆਏ ਸੀ ਪਵਨ ਖਾਦ ਵਾਲੀ, ਤੇ ਆਪਾਂ ਲੈ ਆਏ ਸੀਗੇ ਖਾਦ ਪਾਉਣ ਵਾਲਾ ਸਮਾਨ।
ਤੇ ਤਿੰਨ ਚਾਰ ਵਜੇ ਆ।
ਤੇ ਇਹਦੇ ਵਿੱਚ ਦੋਸਤੋ ਆਪਾਂ ਫਾਈਨਲੀ ਖਾਦ ਪਾ ਲਈ ਆ, ਆਹ ਤੁਸੀਂ ਦੇਖੋ। ਤੇ ਅੱਜ ਅਸੀਂ ਇੱਕ ਦਿਨ ਅੱਗੇ ਜੁਗਾੜ ਲਾਇਆ ਸੀ ਪਵਨ ਆਪਾਂ ਮਿਕਸਚਰ ਵਾਲਾ, ਤੇ ਅੱਜ ਅਸੀਂ ਦੋਸਤੋ ਮਿਕਸਚਰ ਇਹਦਾ ਬਣਵਾ ਕੇ ਲੈ ਕੇ ਆਏ ਸਪੈਸ਼ਲ।
ਹਾਂਜੀ
ਆਹ ਦੇਖੋ ਦੋਸਤੋ,
ਹਾਂਜੀ, ਇੱਧਰ ਦੇਖੋ ਕਿਸ ਤਰ੍ਹਾਂ ਜਿਹੜੀ ਕਿ ਖਾਦ ਹੈ ਮਿਕਸ ਹੋ ਰਹੀ ਆ, ਜਿਹੜੀ ਹੱਥਾਂ ਦੇ ਨਾਲ ਨਹੀਂ ਕਰਨੀ ਪੈ ਰਹੀ, ਇਸ ਮਿਕਸਚਰ ਨਾਲ ਜਿਹੜੀ ਮਿਕਸ ਹੋ ਜੂਗੀ ਚੰਗੀ ਤਰ੍ਹਾਂ।
ਬਹੁਤ ਹੀ ਸੋਹਣੀ ਦੋਸਤੋ ਮਿਕਸ ਹੋ ਰਹੀ ਹੈ ਖਾਦ। ਮੈਂ ਕਹਿੰਦਾ ਵੀ ਬੰਦਾ ਵੀ ਐਵੇਂ ਦੀ ਖਾਦ ਮਿਕਸ ਨਹੀਂ ਕਰ ਸਕਦਾ।
ਹਾਂਜੀ, ਤੇ ਖੇਤੀ ਹੈ ਜਿਹੜੀ ਕਿ ਦਿਨੋਂ ਦਿਨ ਕਰਨੀ ਤਾਂ ਸੌਖੀ ਹੋ ਰਹੀ ਆ, ਪਰ ਜਿਹੜੀ ਕਿ ਖੇਤੀ ਨੂੰ ਸਾਰੇ ਹੀ ਪਛਾਣ ਨੂੰ ਜਾਂਦੇ ਪਏ ਆ।
ਖੇਤੀ ਕਰਨਾ ਕੋਈ ਪਸੰਦ ਨਹੀਂ ਕਰ ਰਿਹਾ ਵੈਸੇ, ਵੈਸੇ ਸੌਖੀ ਹੋ ਗਈ ਹੈ ਪਰ ਕਰਨਾ ਕੋਈ ਵੀ ਪਸੰਦ ਨਹੀਂ ਕਰ ਰਿਹਾ।
ਹਾਂਜੀ, ਨਾ ਨਾ, ਕੋਈ ਕਰਨਾ ਪਸੰਦ ਨਹੀਂ ਕਰਦਾ।
ਤੇ ਖਾਦ ਦੀਆਂ ਦੋਸਤੋ ਰੋੜੀਆਂ ਰਾੜੀਆਂ ਸਾਰੀਆਂ ਕੁਝ ਟੁੱਟ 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 ਜੂਗਾ ਹੁਣ ਵਿੱਚ ਹੀ।
ਵੀ ਚੰਗੀ ਤਰ੍ਹਾਂ ਮਿਕਸ ਹੋ ਜੂਗੀ। ਸਟਾਰਟਿੰਗ ਜਿਹੜੀ ਹੋ ਚੁੱਕੀ ਆ, ਮੈਨੂੰ ਥੱਲੇ ਨਾ ਦੇ ਦਿਓ।
ਆ ਜਾਓ ਆ ਜਾਓ ਉੱਥੇ ਆ ਜਾਓ।
ਚਲੋ ਚਲੋ
ਆਹ ਤਾਂ ਕੰਮ ਦੋਸਤੋ ਬਾਹਲਾ ਨਜ਼ਾਰਾ ਦਿੰਦਾ।
ਚਲੋ ਚਲੋ, ਮੈਂ ਵੀ ਆ ਗਈ। ਇਹ ਆਪਾਂ ਪੰਜ ਕਿੱਲਿਆਂ ਦੇ ਵਿੱਚ ਅੱਜ ਖਾਦ ਪਾਉਣੀ ਸੀ ਤੇ ਲੱਗ ਜਾਂਦਾ ਪਤਾ ਨਾਲੇ ਕਿੰਨਾ ਕੁ ਟਾਈਮ ਜਿਹੜਾ ਕਿ ਆਪਾਂ ਨੂੰ ਅੱਜ ਲੱਗਦਾ।
ਤੇ ਦੋਸਤੋ ਇਹਦੇ ਵਿੱਚ ਸਿਰਫ ਇੱਕ ਵਾਰੀ ਤੁਹਾਨੂੰ ਨਿਸ਼ਾਨੀਆਂ ਪੱਕੀਆਂ ਲਾਉਣੀਆਂ ਪੈਂਦੀਆਂ ਪਵਨ, ਉਸ ਤੋਂ ਬਾਅਦ ਤਾਂ ਜਿਵੇਂ ਤੂੰ ਕੱਲੀ ਆ ਕੇ ਵੀ ਕੱਲੀ ਵੀ ਆ ਕੇ ਖਾਦ ਸਪਰੇਅ ਕਰ ਸਕਦੀ ਇੱਥੇ।
ਹਾਂਜੀ ਬਿਲਕੁਲ, ਹੁਣ ਜਿਵੇਂ ਆਪਾਂ ਸਪਰੇਅ ਕਰਨੀ ਹੋਈ ਤਾਂ ਇਸੇ ਲਾਈਨ ਦੇ ਉੱਪਰ ਹੀ ਜਾਣੀ ਕਿ ਆਪਾਂ ਫੇਰ ਜਾ ਵੜਾਂਗੇ।
ਬਸ ਇੱਕ ਵਾਰੀ ਲੀਆਂ ਪੈਣੀਆਂ, ਉਸ ਤੋਂ ਬਾਅਦ ਪੱਕੀਆਂ ਇਹ ਫਿਕਸ ਹੋ ਜਾਣੀਆਂ ਲੀਆਂ।
ਹਾਂਜੀ
ਜਿੰਨਾ ਚਿਰ ਆਪਣਾ ਝੋਨਾ ਮਤਲਬ ਕਿ ਪੱਕ ਕੇ ਤਿਆਰ ਨਹੀਂ ਹੁੰਦਾ, ਉਹਨਾਂ ਚਿਰ ਇਹ ਐਸੇ ਲੀਆਂ 'ਚ ਸਪਰੇਅ ਕਰੋ, ਖਾਦ ਕਰੋ ਬਸ।
ਬਿਲਕੁਲ ਜੀ। ਹਾਂਜੀ, ਲਓ ਜੀ,
ਤੇ ਬਹੁਤ ਬਹੁਤ ਦੋਸਤੋ ਸੋਹਣਾ ਮਾਹੌਲ ਬਣਿਆ ਹੋਇਆ। ਪਾਲਾ ਗਿਆ ਅਗਲੇ ਸਿਰੇ ਤੇ, ਸਿਰਫ ਉਹਨੇ ਖੜਨਾ ਤੇ ਆਪਾਂ ਇਹਦੀ ਸੀਧ ਕਰਕੇ ਤੇ ਟਰੈਕਟਰ ਲੈ ਜਾਣਾ।
ਬੈਠੀ ਹੋਈ ਆ ਟਾਹਲੀ ਦੇ ਉੱਪਰ, ਦੇਖ ਨਹੀਂ ਰਹੀ ਹੋਣੀ ਤੁਹਾਨੂੰ, ਪਰ ਇਹਦੀ ਆਵਾਜ਼ ਆ ਜਿਹੜੀ ਕਿ ਜ਼ਰੂਰ ਸੁਣਾਈ ਦਿੰਦੀ ਹੋਊਗੀ। ਕਿੰਨਾ ਜ਼ਿਆਦਾ ਵਧੀਆ ਲੱਗ ਰਿਹਾ।
ਪਵਨ ਇੱਧਰ ਸਨੈਪਚੈਟ ਤੇ ਫੱਟੇ ਚੱਕ ਚੱਕ ਰਹੀ ਆ।
ਆਪਾਂ ਜਿਹੜਾ ਕਿ ਨਵੇਂ ਨਵੇਂ ਸਨੈਪਚੈਟ ਹੁਣ ਚਲਾਉਣ ਲੱਗੇ ਆ, ਆਪਾਂ ਨੂੰ ਪਤਾ ਨਹੀਂ ਸੀਗਾ ਵੀ ਕੀ ਸਿਸਟਮ ਹੁੰਦਾ। ਵੈਸੇ ਵਾਧੂ ਨੇ ਗੂਠੇ ਘਸਾ ਤੇ ਆ, ਪਰ ਸਾਨੂੰ ਹੁਣ ਪਤਾ ਲੱਗਿਆ ਸਨੈਪਚੈਟ ਬਾਰੇ।
ਲਓ ਜੀ।
ਪੰਜ ਸੱਤ ਮਿੰਟ ਲੱਗੇ ਆ ਤੇ ਪਵਨ ਨੇ ਵੀ ਦੋ ਤਿੰਨ ਗੇੜੇ ਲਾ ਲਏ ਤੇ ਦੋ ਤਿੰਨ ਗੇੜੇ ਆਪਾਂ ਲਾ ਲਏ ਆ।
ਹਾਂਜੀ, ਵਧੀਆ ਐਕਸਪੀਰੀਅੰਸ ਰਿਹਾ ਪੂਰਾ ਵਧੀਆ।
ਤੇ ਤੇ ਮੈਂ ਕਹਿੰਦਾ ਘੈਂਟ ਗੱਲਬਾਤ ਸੀਗਾ। ਤੇ ਬੰਦੇ ਸਾਡੇ ਦੋਸਤ ਉਹ ਪਿੱਛੇ ਤੂਤ ਉੱਥੇ ਨਜ਼ਾਰੇ ਲੈ ਰਹੇ ਆ।
ਹਾਂਜੀ, ਬਸ ਉਹਨਾਂ ਨੇ ਕਰਮਾਂ ਮਿਲਣੀਆਂ ਸੀਗੀਆਂ, ਅੱਗੇ ਖੜ ਜਾਣਾ ਸੀਗਾ ਤੇ ਉੱਥੇ ਸੇਧ ਨੂੰ ਜਿਹੜਾ ਕਿ ਟਰੈਕਟਰ ਹਨਾ ਲਈ ਜਾਣਾ ਸੀਗਾ।
ਤੇ ਤੇ ਪਵਨ, ਕੁਛ ਕੁ ਦੋਸਤ ਮਿੱਤਰ ਆਪਣੇ ਕਹਿੰਦੇ ਵੀ ਕੀ ਗੱਲ ਪਵਨ ਸਾਰਾ ਦਿਨ ਵਿਹਲੀ ਖੇਤ ਹੀ ਰਹਿੰਦੀ ਆ। ਤੇ ਦੋਸਤੋ ਪਵਨ ਆਪਦੇ ਸਾਰੇ ਕੰਮ ਧੰਦੇ ਕਰਕੇ ਉਸ ਤੋਂ ਬਾਅਦ ਜਦੋਂ ਫ੍ਰੀ ਟਾਈਮ ਹੁੰਦਾ
ਹਾਂਜੀ, ਜਦੋਂ ਵੀ ਕਈਆਂ ਨੇ ਸੌਣਾ ਹੁੰਦਾ ਉਦੋਂ ਪਵਨ ਸੌਂਦੀ ਨਹੀਂ, ਪਵਨ ਖੇਤ ਆ ਜਾਂਦੀ ਹੈ ਸੰਧੂ ਸਾਹਿਬ ਦੇ ਨਾਲ।
ਤੇ ਤੇ ਪਵਨ ਮਤਲਬ ਕਿ ਇੱਕ ਇਹ ਤਾਂ ਕਈਆਂ ਦੀ ਆਦਤ ਹੁੰਦੀ ਵੀ ਦੁਪਹਿਰੇ ਜਿਵੇਂ ਚੁਗਲੀ ਚਗਲੀ ਕਰਨ ਦੀ, ਤੇ ਪਵਨ ਨੂੰ ਚੁਗਲੀਆਂ ਕਰਨ ਦੀ ਵੀ ਕੋਈ ਆਦਤ ਨਹੀਂ ਗੀ।
ਹਾਂਜੀ
ਤੇ ਇਹ ਸਾਰਾ ਦਿਨ ਮਤਲਬ ਕਿ ਜਦੋਂ ਫ੍ਰੀ ਟਾਈਮ ਹੁੰਦਾ ਉਦੋਂ ਖੇਤ ਆ ਜਾਂਦੀ ਆ।
ਹਾਂਜੀ, ਸਹੀ ਗੱਲ ਆ। ਤੇ ਬਾਕੀ ਮੈਨੂੰ ਇਹ ਬੜੀ ਟੈਨਸ਼ਨ ਰਹਿੰਦੀ ਆ ਵੀ ਕਿਤੇ ਆਪਾਂ ਮੋਟੇ ਨਾ ਹੋ ਜਾਈਏ ਹਨਾ, ਤੇ ਪਤਲੇ ਰਹਿ, ਤੇ ਇਸ ਕਰਕੇ ਰੰਗ ਵੀ ਅੱਗੇ ਨਾਲੋਂ ਕਾਲਾ ਹੋ ਗਿਆ ਜਿਹੜਾ ਦਸ ਪੰਦਰਾਂ ਦਿਨਾਂ ਦੇ ਵਿੱਚ ਆਪਾਂ ਧੁੱਪੇ ਫਿਰ ਫਿਰ ਕੇ ਇੰਨੀ ਗਰਮੀ ਤੇ ਇੰਨੇ ਝੋਨੇ ਦੇ ਵਿੱਚ ਹਨਾ ਕੰਮ ਵੀ ਕਰਾਇਆ।
ਤੇ ਹਾਂ ਬਿਲਕੁਲ।
ਤੇ ਚਲੋ ਆਪਣਾ ਕੰਮ ਹੈ, ਕੰਮ ਤਾਂ ਬੰਦੇ ਦਾ ਕਰਮ ਹੈ, ਸਾਰੇ ਕਰਦੇ ਨੇ ਆਪਦੇ ਆਪਦੇ ਕੰਮ ਜਿਨ੍ਹਾਂ ਨੂੰ ਵੀ ਜਿਹੜੇ ਵਾਰੀ ਵੱਟੇ ਦੇ ਆਉਂਦੇ ਆ।
ਤੇ ਬਾਕੀ ਦੋਸਤੋ ਸਾਨੂੰ ਮਾੜੇ ਮੋਟੇ ਕਮੈਂਟ ਆਉਂਦੇ ਆ, ਪਰ ਅਸੀਂ ਅੱਜ ਹਿਸਾਬ ਲਾਇਆ ਸੀਗਾ ਵੀ ਸਾਡੇ ਨੌ ਮਿਲੀਅਨ ਮਤਲਬ ਕਿ ਨੱਬੇ ਲੱਖ ਫੋਲੋਵਰ ਟੋਟਲ, ਨੱਬੇ ਲੱਖ ਟੋਟਲ ਫੋਲੋਵਰ ਦੋਸਤੋ ਸਾਰੇ ਪਲੇਟਫਾਰਮ ਦੇ।
ਹਾਂਜੀ ਹਾਂਜੀ, ਸਾਰੇ ਪਲੇਟਫਾਰਮ ਨੂੰ ਜੋੜ ਕੇ।
ਤੇ ਸਾਨੂੰ ਸਿਰਫ ਨੱਬੇ ਲੱਖ ਦੇ ਵਿੱਚੋਂ ਸਿਰਫ ਪੰਜ ਛੇ ਬੰਦੇ ਹੀ ਅੱਜ ਤੱਕ ਕੋਈ ਕੁਦਰਤੀ ਕਿਸੇ ਨੇ ਗਲਤ ਬੋਲਿਆ ਹੋਊਗਾ, ਨਹੀਂ ਤਾਂ ਸਾਰੇ ਪਿਆਰ ਕਰਨ ਵਾਲੇ ਆ।
ਹਾਂਜੀ ਹਾਂਜੀ, ਤੇ ਇੰਨਿਆਂ ਦੇ ਵਿੱਚੋਂ ਇੰਨਿਆਂ ਕਦੇ ਤਾਂ ਕੋਈ ਚੱਕਰ ਨਹੀਂ ਹੁੰਦਾ ਗਾ।
ਤੇ
ਤੇ ਬਾਕੀ ਜਿਹੜੇ ਪਿਆਰ ਕਰਦੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਕਿ ਪੇਂਡੂ ਵਲੌਗ ਜਿਹੜੇ ਕਿ ਲੈ ਕੇ ਆਉਂਦੇ ਰਵਾਂਗੇ। ਤੇ thank you so much ਜੀ।
ਤੇ ਤੇ